ਡਾਕਟਰ ਸਾਹਿਬ, liver ਜਿਹਦੇ ਬਾਰੇ ਅਸੀਂ ਧਿਆਨ ਨਹੀਂ ਦਿੰਦੇ ਆ, ਔਰ ਮੈਂ ਕਹਿੰਦੀ ਹਾਂ ਕਿ ਜੇ ਪਾਚਨ ਕਿਰਿਆ ਸਾਡੇ ਸਰੀਰ ਦੇ ਵਿੱਚ ਨਾ ਹੋਵੇ ਤਾਂ ਅਸੀਂ ਬਿਮਾਰ ਹੀ ਰਵਾਂਗੇ, ਔਰ ਪਾਚਨ ਦਾ ਕੰਮ ਕਰਦਾ liver.
ਜੀ।
liver ਹੈ ਕੀ, ਕਿੱਥੇ ਹੁੰਦਾ ਹੈ ਬਾਡੀ ਦੇ ਵਿੱਚ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਦੇਖੋ, liver ਇੱਕ ਬਹੁਤ ਹੀ ਅਹਿਮ ਅੰਗ ਹੈ ਬਾਡੀ ਦਾ, ਜਿਹਦਾ ਵਜ਼ਨ 1 ਤੋਂ 1.5 ਕਿਲੋ ਹੁੰਦਾ ਹੈ ਔਰ ਆਮ ਇਨਸਾਨ ਵਿੱਚ, ਤੇ ਇਹ ਬਾਡੀ ਵਿੱਚ ਪੇਟ ਦੇ ਸੱਜੇ ਪਾਸੇ ਉੱਪਰਲੇ ਹਿੱਸੇ ਵਿੱਚ ਰਹਿੰਦਾ ਹੈ। ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਇਹ ਹੈ ਕਿ liver ਬਾਡੀ ਦਾ ਸਭ ਤੋਂ ਵੱਡਾ ਅੰਗ ਹੈ। ਸੋ ਇਹਦਾ ਇੱਕ ਜੇ ਸਾਈਜ਼ ਵੱਡਾ ਹੈ ਤੇ ਇਹਦੇ ਫੰਕਸ਼ਨ ਵੀ ਜ਼ਿਆਦਾ ਨੇ। liver ਬਾਡੀ ਵਿੱਚ 500 ਤੋਂ 600 ਐਸੇ ਫੰਕਸ਼ਨ ਕਰਦਾ ਹੈ ਜਿਹੜੇ ਸਾਡੀ ਬਾਡੀ ਨੂੰ ਐਨਰਜੀ ਦੇਣ ਦੇ, ਨਾਰਮਲ ਰੂਟੀਨ ਦਿਨ ਦੇ ਕੰਮ ਕਰਨ ਵਿੱਚ, ਡੇਲੀ ਦੇ ਕੰਮ ਕਰਨ ਵਿੱਚ ਬਹੁਤ ਹੈਲਪ ਕਰਦੇ ਨੇ। ਪਾਚਨ ਕਿਰਿਆ ਵਿੱਚ ਹੈਲਪ ਕਰਦਾ ਹੈ ਤੇ ਬਾਡੀ ਵਿੱਚੋਂ ਐਕਸੈਸਿਵ ਜਿਹੜੇ ਟੌਕਸਿਨਸ ਨੇ, ਜਿਹੜੇ ਪਦਾਰਥ ਸਾਡੀ ਡਾਈਟ ਵਿੱਚ ਜਾਂ ਹੋਰ ਅਸੀਂ ਐਨਵਾਇਰਮੈਂਟ ਤੋਂ ਖਤਰਨਾਕ ਚੀਜ਼ਾਂ ਬਾਡੀ ਵਿੱਚ ਜਾਂਦੀਆਂ ਨੇ, ਉਹਨਾਂ ਨੂੰ ਐਕਸਕ੍ਰੀਸ਼ਨ ਦਾ ਵੀ ਅਹਿਮ ਰੋਲ ਨਿਭਾਉਂਦਾ ਹੈ। ਸੋ ਨਾ ਸਿਰਫ ਡਾਈਜੈਸ਼ਨ ਬਟ ਐਕਸਕ੍ਰੀਸ਼ਨ, ਜਿਹਨੂੰ ਕਹਿੰਦੇ ਨੇ ਆਪਾਂ ਕਿ ਬਾਡੀ ਨੂੰ ਕਲੀਨ ਕਰਨਾ, ਉਹਦਾ ਰੋਲ ਵੀ liver ਬਹੁਤ ਸਹੀ ਤਰੀਕੇ ਨਾਲ ਕਰਦਾ ਹੈ।